ਇਹ ਵੇਖੋ ਜੀ, ਅੱਜ 18 ਦਿਨ ਹੋ ਚੁੱਕੇ ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਆ, ਕਿਸਾਨ ਭਰਾਵਾਂ ਲਈ ਹੱਕਾਂ ਤੇ ਸੱਚ ਦੇ ਲੜਦੇ ਪਏ ਆ, ਜੋ ਆਪਣੀ ਫਸਲ ਤੇ ਨਸਲ ਦੀ ਰਾਖੀ ਵਾਸਤੇ। ਪੰਜਾਬ ਸਰਕਾਰ, ਸੈਂਟਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਣ ਡਈ, ਜਿਹਦਾ ਅਸੀਂ ਸਖਤ ਵਿਰੋਧ ਕਰਦੇ, ਸਰਕਾਰਾਂ ਦੇ ਪੁਤਲੇ ਫੂਕੇ ਗਏ ਆ ਤੇ ਡੱਲੇਵਾਲ ਸਾਹਿਬ ਦੀ ਹਮਾਇਤ ਕਰਦੇ ਆ। ਜੋ ਰਾਤ ਵੀ ਅਸੀਂ ਵੀਡੀਓ ਪਾਈਆਂ ਸੀ, ਆਮ ਜਿੰਨੇ ਕਿਸਾਨ ਆਗੂ ਆ ਜਥੇਬੰਦੀ ਕੋਟ ਬੁੱਢਾ ਨਾਲ ਜੁੜੇ ਆ, ਉਹਨਾਂ ਨੇ ਰਾਤ ਕਿਸੇ ਨੇ ਵੀ ਆਪਣੇ ਘਰੇ ਰੋਟੀ ਟੁੱਕ ਜਿਹੜਾ ਉਹ ਨਹੀਂ ਪਕਾ ਕੇ ਖਾਧਾ। ਕਿਉਂਕਿ ਇਹੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਹ ਇਕੱਲਾ ਡੱਲੇਵਾਲ ਨਹੀਂ, ਇਹ ਸਮੁੱਚਾ ਪੰਜਾਬ ਹੀ ਉਹਦੇ ਮਗਰ ਆ। ਜੇ ਸਰਕਾਰ ਆਪਦੀਆਂ ਨੀਤੀਆਂ ਤੋਂ ਬਾਜ਼ ਆ ਜੇ ਤੇ ਚੰਗੀ ਗੱਲ ਆ, ਨਹੀਂ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਇਹਨਾਂ ਨੂੰ ਜਿਹੜਾ ਬਹੁਤ ਵੱਡਾ ਜਿਹੜਾ ਖਮਿਆਜਾ ਭੁਗਤਣਾ ਪਊਗਾ। ਸਰਕਾਰ ਦੇ ਨਾਲ ਬਿਲਕੁਲ ਸਾਡਾ ਕੋਈ ਲੈਣ ਦੇਣ ਨਹੀਂ, ਅਸੀਂ ਸਰਕਾਰ ਦੇ ਖਿਲਾਫ ਆ। ਜਿੰਨਾ ਪੰਜਾਬ ਆ, ਜਿੰਨਾ ਹਰਿਆਣਾ ਕਿਸਾਨ ਆ, ਸਾਰੇ ਇਕਜੁੱਟ ਹੋ ਚੁੱਕੇ ਆ। ਇਹ ਜਲਦ ਤੋਂ ਜਲਦ ਡੱਲੇਵਾਲ ਸਾਹਿਬ ਦੇ ਜੋ ਉਹਦੀਆਂ ਮੰਗਾਂ ਵਾ ਸਾਡੀਆਂ ਪੂਰੀਆਂ ਕੀਤੀਆਂ ਜਾਣ, ਉਹਨਾਂ ਦਾ ਜਿਹੜਾ ਵਰਤ ਆ ਉਹ ਤੁੜਾਇਆ ਜਾਵੇ, ਨਹੀਂ ਤੇ ਸਰਕਾਰ ਨੂੰ ਇਹ ਬਹੁਤ ਮਹਿੰਗਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੇਖੋ ਜੀ, ਸਰਕਾਰ ਦੀਆਂ ਨਾਕਾਮੀਆਂ ਤੇ ਧੱਕੇਸ਼ਾਹੀਆਂ। ਜਗਜੀਤ ਸਿੰਘ ਡੱਲੇਵਾਲ ਦਾ ਕੋਈ ਇਕੱਲੇ ਦਾ ਕੰਮ ਤਾਂ ਕੋਈ ਹੈ ਨਹੀਂ, ਕਿਉਂਕਿ ਉਹ ਜੇ ਸਰਬੱਤ ਦੇ ਭਲੇ ਦੀ ਲੜਾਈ, ਜਿਹੜਾ ਕਿਸਾਨ ਦਾਤਾ ਵਾ, ਅੰਨਦਾਤਾ ਵਾ, ਕਿਸਾਨ ਇੱਕ ਅੰਨਦਾਤਾ ਵਾ, ਜਿਹਦੇ ਨਾਲ ਆਟਾ ਖਾਧਿਆਂ ਸਾਨੂੰ ਜੀਵਨ ਮਿਲਦਾ, ਹਰੇਕ ਨੂੰ ਮਿਲਦਾ, ਜਿਹਦੇ ਵਿੱਚ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਉਹੀ ਆਟਾ ਖਾਂਦੇ ਜਿਹੜੇ ਕਿਸਾਨ ਪੈਦਾ ਕਰਦੇ। ਅੱਜ ਉਹਨਾਂ ਤੇ ਧੱਕੇਸ਼ਾਹੀਆਂ ਕਰਕੇ ਉਹਨਾਂ ਨੂੰ ਭੁੱਖ ਹੜਤਾਲ ਤੇ ਮਜਬੂਰ ਹੋ ਕੇ ਬਹਿਣਾ ਪਿਆ, ਜੋ ਕਿ ਇਹਨਾਂ ਸਰਕਾਰਾਂ ਨੇ, ਕੇਂਦਰ ਤੇ ਪੰਜਾਬ ਦੀ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਜਿਹੜੀ ਸਾਡੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਤੇ ਇੱਕ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜੇ ਦੋ ਫੋਰਮਾਂ ਵੱਲੋਂ ਇਹ ਜਿਹੜਾ ਮੁੱਦੇ ਲਿਖੇ ਗਏ ਆ, ਉਹਦੇ ਤਹਿਤ ਹੀ ਜਿਹੜੀਆਂ ਮੰਗਾਂ ਨੇ ਮੰਨੀਆਂ ਹੋਈਆਂ ਮੰਗੀਆਂ, ਉਹ ਲਾਗੂ ਨਹੀਂ ਕੀਤੀਆਂ ਇਹਨਾਂ ਨੇ। ਇਸ ਕਰਕੇ ਜਗਜੀਤ ਸਿੰਘ ਡੱਲੇਵਾਲ ਨੂੰ ਮਜਬੂਰ ਹੋ ਕੇ ਭੁੱਖ ਹੜਤਾਲ ਤੇ ਬਹਿਣਾ ਪਿਆ। ਤੇ ਜੇਕਰ ਸਰਕਾਰਾਂ ਨੇ ਇਹ ਆਪਣਾ ਰਵੱਈਆ ਇਹੋ ਹੀ ਰੱਖਿਆ ਤੇ ਮੇਰੇ ਖਿਆਲ ਪੰਜਾਬ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਬਹੁਤ ਮਾੜੇ ਹੋਣਗੇ, ਜੋ ਕਿ ਜ਼ਿੰਮੇਵਾਰੀ ਸਿਰਫ ਕਿਸਾਨ ਆਪਣੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਹੋਊ ਜੀ। ਜਿਹੜਾ ਇੱਕ ਮਨੁੱਖੀ ਜੀਵਨ ਮਿਲਿਆ ਇਨਸਾਨ ਨੂੰ, ਮਰਨਾ ਤੇ ਕੋਈ ਵੀ ਨਹੀਂ ਚਾਹੁੰਦਾ। ਤੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਪੋਤਰਾ ਵਾ, ਉਹ ਵੀ ਉਹਨਾਂ ਦੇ ਮੰਜੇ ਦੇ ਉੱਤੇ ਬਹਿ ਕੇ ਇੱਕ ਪਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਇਹਨਾਂ ਨੂੰ ਜਿਹੜੇ ਸਰਬੱਤ ਦੇ ਭਲੇ ਦੀ ਲੜਾਈ ਲੜਨ ਦਾ ਬਲ ਤੇ ਉਦਮ ਬਖਸ਼ਿਸ਼ ਕਰ। ਨਹੀਂ ਤੇ ਕਿਹੜਾ ਇਨਸਾਨ ਆ ਕਿ ਜਿਹੜਾ ਆਪਣੇ ਦਾਦੇ ਨੂੰ ਜਾਂ ਆਪਣੇ ਪੜਦਾਦੇ ਨੂੰ ਜਾਂ ਆਪਣੇ ਪਿਤਾ ਨੂੰ ਕੋਈ ਸ਼ਹੀਦ ਕਰਾਉਣਾ ਚਾਹਵੇ ਤੇ ਉਹ ਸਰਬੱਤ ਦੀ ਭਲੇ ਦੀ ਲੜਾਈ ਲੜ ਰਿਹਾ। ਅਸੀਂ ਉਹਨਾਂ ਦੀ ਹਮਾਇਤ ਤੇ ਬਿਲਕੁਲ ਤਿਆਰ ਬਰ ਤਿਆਰ ਹਾਂ। ਜੋ ਵੀ ਸਾਨੂੰ ਹੁਕਮ ਆਊਗਾ, ਸਾਨੂੰ ਗੈਰ ਰਾਜਨੀਤਿਕ ਮੋਰਚੇ ਵੱਲੋਂ ਜੋ ਵੀ ਹੁਕਮ ਆਉਂਦਾ, ਸਾਡਾ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਵੱਲੋਂ ਜੋ ਸਾਨੂੰ ਹੁਕਮ ਆਉਂਦਾ, ਅਸੀਂ ਸਿਰ ਮੱਥੇ ਪ੍ਰਵਾਨ ਕਰਾਂਗੇ। ਤੇ ਅਗਲੀ ਜਿਹੜੀ ਰਣਨੀਤੀ ਆ, ਜੋ ਸਾਨੂੰ ਜਥੇਬੰਦੀ ਦੀ, ਉਹਦੇ ਤੇ ਪਾਏ ਹੋਏ ਪੂਰੇ ਤੇ ਹੀ ਚੱਲਾਂਗੇ।
ਮੈਂ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ।
ਤੇ ਕੀ ਕਹਿਣਾ ਚਾਹੁੰਦੇ ਆ ਜੋ ਸਰਕਾਰ ਦੀਆਂ ਨੀਤੀਆਂ ਹੈ ਜੀ, ਕਿਸ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ?
ਦੇਖੋ, ਤੁਹਾਨੂੰ ਬੜੇ ਵਿਸਤਾਰ ਦੇ ਨਾਲ ਸਰਦਾਰ ਦਿਲਬਾਗ ਸਿੰਘ ਹੋਣਾਂ ਨੇ ਵਿਸਤਾਰ ਨਾਲ ਗੱਲ ਦੱਸੀ ਹੈ ਵੀ ਅੱਜ 18 ਦਿਨ ਹੋ ਗਏ ਨੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ। ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਪਤਾ ਨਹੀਂ ਕੀ ਉਹਨਾਂ ਦੇ ਮਨਾਂ ਵਿੱਚ ਭੁਲੇਖਾ ਹੈ ਵੀ ਇੱਕ ਡੱਲੇਵਾਲ ਮਰਨ ਦੇ ਨਾਲ ਇਹਨਾਂ ਨੂੰ ਇਹ ਨਹੀਂ ਪਤਾ ਵੀ ਮਗਰ ਹੋਰ ਵੀ ਕਈ ਡੱਲੇਵਾਲ ਖਲੋਤੇ ਨੇ। ਮੈਂ ਤਾਂ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜਾ ਸੰਘਰਸ਼ ਆ ਬੜੇ ਚਿਰਾਂ ਤੋਂ ਚੱਲਦਾ ਆ ਰਿਹਾ ਔਰ ਚੱਲਦਾ ਰਹੂਗਾ। ਇਹਨਾਂ ਦੇ ਮਨ ਦੇ ਜਿਹੜੇ ਭੁਲੇਖੇ ਨੇ ਵੀ ਇਹਨਾਂ ਨੂੰ ਕੁਝ ਨਹੀਂ ਹੋਣਾ। ਜਗਜੀਤ ਸਿੰਘ ਡੱਲੇਵਾਲ ਦੇ ਜਿਹੜੀ ਬੇਟੇ ਪੋਤਰੇ ਨੇ ਭਾਵੁਕ ਜਿਹੜੀ ਸਪੀਚ ਕੱਲ੍ਹ ਦਿੱਤੀ ਆ, ਉਹਦੇ ਨਾਲ ਸਾਰੇ ਹਰ ਇੱਕ ਦੇ ਮਨਾਂ ਦੇ ਵਿੱਚ ਮਤਲਬ ਭਾਵੁਕ ਹੋਏ, ਸਾਰੇ ਅੱਖਾਂ ਦੇ ਵਿੱਚ ਅੱਥਰੂ ਆਏ। ਔਰ ਪੰਜਾਬ ਦੇ ਵਿੱਚ ਹਰ ਪਿੰਡ-ਪਿੰਡ ਦੇ ਵਿੱਚ ਕੋਸ਼ਿਸ਼ ਇਹ ਕੀਤੀ ਗਈ ਕੱਲ੍ਹ ਸ਼ਾਮ ਨੂੰ ਉਹਨਾਂ ਦੀ ਸਪੀਚ ਸੁਣ ਕੇ ਵੀ ਜਿਹੜਾ ਆਪਣਾ ਘਰੇਲੂ ਚੁੱਲ੍ਹਾ ਨਾ ਬਾਲਿਆ ਜਾਵੇ, ਔਰ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਦਾ ਸਮਰਥਨ ਦਿੱਤਾ। ਸਰਕਾਰਾਂ ਨੂੰ ਇਹ ਚਾਹੀਦਾ ਹੈ, ਅਸੀਂ ਮੰਗਦੇ ਕੀ ਆ? ਆਪਣੇ ਹੱਕ। ਉਹਨਾਂ ਵਾਸਤੇ ਇੱਕ ਤੁੱਛ ਬਰਾਬਰ ਚੀਜ਼ ਹੈ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਰਲ ਕੇ ਇਹਦਾ ਹੱਲ ਕੱਢੇ, ਕਿਉਂਕਿ 18 ਦਿਨ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਹੋਣ ਲੱਗੇ। ਮੈਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਉਹਨਾਂ ਦੀ ਸਿਹਤ ਜਿਹੜੀ ਹੈ ਬਹੁਤ ਘਾਟੇ 'ਚ ਆ ਰਹੀ ਹੈ ਔਰ ਪਤਾ ਨਹੀਂ ਉਹ ਕੁਝ ਸਮੇਂ ਦੇ ਮਹਿਮਾਨ ਨੇ। ਇਸ ਵਾਸਤੇ ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ ਵੀ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਇਹਨਾਂ ਨੂੰ ਮੰਗ ਕੇ ਔਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ ਉਹਨਾਂ ਨੂੰ ਉੱਥੋਂ ਉਠਾਇਆ ਜਾਵੇ ਔਰ ਜਿਹੜੀਆਂ ਮੰਗਾਂ ਨੇ ਮੰਨੀਆਂ ਜਾਣ।